ਪਿਛਲੇ ਦਿਨੀ ਬਠਿੰਡਾ ਦੀ ਅਜੀਤ ਰੋਡ ਤੇ ਘੋੜੇ ਵਾਲਾ ਚੌਂਕ ਵਿੱਚ ਰਾਤ ਸਮੇਂ ਇੱਕ ਕਾਰ ਅਤੇ ਮੋਟਰਸਾਈਕਲ ਦਾ ਐਕਸੀਡੈਂਟ ਹੋ ਗਿਆ ਸੀ, ਜਿਸ ਦੌਰਾਨ ਇੱਕ ਪ੍ਰਵਾਸੀ ਦੀ ਰੇਹੜੀ ਵੀ ਨੁਕਸਾਨੀ ਗਈ ਸੀ। ਪਰ ਉਸ ਪ੍ਰਵਾਸੀ ਵੱਲੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਸ ਵੱਲੋਂ ਪੁਲਿਸ ਤੇ ਗੰਭੀਰ ਦੋਸ਼ ਲਾਏ ਗਏ ਹਨ। ਇਸ ਨੂੰ ਲੈ ਕੇ ਥਾਣਾ ਸਿਵਲ ਲਾਈਨ ਦੇ ਇੰਚਾਰਜ ਇੰਸਪੈਕਟਰ ਹਰਜੋਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿਛਲੇ ਦਿਨੀ ਘੋੜੇ ਵਾਲਾ ਚੌਂਕ ਵਿੱਚ ਰਾਤ ਸਮੇਂ ਇੱਕ ਕਾਰ ਅਤੇ ਮੋਟਰਸਾਈਕਲ ਦਾ ਐਕਸੀਡੈਂਟ ਹੋ ਗਿਆ ਸੀ, ਜਿਸ ਵਿੱਚ ਮੋਟਰਸਾਈਕਲ ਸਵਾਰ ਦੋ ਵਿਅਕਤੀ ਗੰਭੀਰ ਜ਼ਖਮੀ ਹੋ ਗਏ ਸਨ, ਜਿਨ੍ਹਾਂ ਨੂੰ ਇੱਕ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਇਸ ਹਾਦਸੇ ਦੌਰਾਨ ਇੱਕ ਰੇਹੜੀ ਵੀ ਨੁਕਸਾਨੀ ਗਈ ਸੀ। ਇਸ ਨੂੰ ਲੈ ਕੇ ਸਾਡੇ ਵੱਲੋਂ ਤਿੰਨ ਵਿਅਕਤੀਆਂ ਤੇ ਮਾਮਲਾ ਦਰਜ ਕਰ ਉਹਨਾਂ ਦੀ ਪਹਿਚਾਣ ਕਰ ਲਈ ਗਈ ਹੈ। ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਕੋਈ ਵੀ ਥਾਣਾ ਵਾਲਾ ਹੋਵੇ, 50,000 ਰੁਪਏ ਲੈਂਦੇ ਆ ਇੱਕ ਮਹੀਨੇ ਦਾ। ਮੈਂ ਕਿੱਥੋਂ ਦੂੰਗਾ 50,000 ਰੁਪਏ? ਭਾਈ, 50,000 ਰੁਪਏ ਲੈਂਦੇ ਆ ਨਸ਼ਾ ਵੇਚਣ ਦਾ। ਜਾਂ ਚਿੱਟਾ ਵੇਚ ਲਾ, ਜਾਂ ਗਾਂਜਾ ਵੇਚ ਲਾ, ਜਾਂ ਅਫੀਮ ਵੇਚ ਲਾ, ਜਾਂ ਗੋਲੀ ਵੇਚ ਲਾ, 50,000 ਰੁਪਏ ਲੈਂਦੇ ਆ। ਥਾਣੇ ਵਾਲੇ ਲੈਂਦੇ ਆ, ਮੈਨੂੰ ਸਾਰਾ ਪਤਾ। ਮੈਂ ਕੀ ਕਰਾਂ, ਨਸ਼ਾ ਵੇਚਾਂ? ਮੈਨੂੰ ਦੱਸ ਦੋ, ਮੈਂ ਨਸ਼ਾ ਵੇਚਣਾ, ਮੈਂ ਨਸ਼ਾ ਵੇਚੂੰਗਾ। ਮੇਰੀ ਜਨਾਨੀ ਕੰਮ ਕਰਦੀ ਆ, ਟੁੱਟੇ ਭਾਂਡੇ ਧੋਂਦੀ ਆ, 11 ਪੜ੍ਹੀ ਆ। ਮੈਂ ਈ ਰਿਕਸ਼ਾ ਚਲਾਉਣਾ, ਆਪਦੇ ਜਵਾਕ ਪਾਲਦਾ। ਕੋਈ ਭਈਆ ਕਹਿੰਦਾ ਮੈਨੂੰ, ਕੋਈ ਗਾਲਾਂ ਕੱਢਦਾ, ਮੈਂ ਹੱਥ ਜੋੜਦਾ। ਇਹ ਕੋਈ ਨਹੀਂ ਯਾਰ, ਤੂੰ ਜਿਹੜਾ ਮਰਜ਼ੀ ਕਹਿ ਲਾ, ਮੈਂ ਤਾਂ ਕੰਮ ਕਰਕੇ ਖਾਣਾ। ਮੈਂ ਬਿਹਾਰ ਤੋਂ ਆਇਆ ਮੈਂ ਯਾਰ, ਬਿਹਾਰ ਤੋਂ ਆਇਆ ਮੈਂ, ਗਰੀਬ ਸੀ, ਆ ਗਿਆ ਇੱਥੇ। ਕੀ ਮੇਰੀ ਦੋਸ਼ ਕੀ ਹੈ? ਇੰਡੀਅਨ ਹੈ ਯਾਰ ਮੈਂ, ਬੰਗਲਾਦੇਸ਼ੀ ਨਹੀਂ ਹੈ। ਭੈਣ ਚੋਦ ਮੈਨੂੰ ਇਹ ਕਿਉਂ ਕਰਦੇ ਆ ਯਾਰ? ਕਿਉਂ ਮੈਨੂੰ ਉਜਾੜਦੇ ਆ ਯਾਰ? ਮੇਰੇ ਦੋ ਜਵਾਕ ਆ ਯਾਰ, ਮੈਂ ਕਿਸੇ ਦਾ ਕੀ ਮਾੜਾ ਕੀਤਾ ਯਾਰ ਬਾਈ? ਅਗਰ ਕਿਸੇ ਦਾ ਮਾੜਾ ਕੀਤਾ ਤਾਂ ਦੱਸ ਯਾਰ, ਕਿੱਥੋਂ ਮਾੜਾ ਕੀਤਾ? ਸਾਲਾ ਟੂਟੇ ਭਾਂਡੇ ਧੋ ਕੇ ਪੈਸੇ ਕਮਾਉਣਾ ਬਾਈ ਯਾਰ, ਟੂਟੇ ਭਾਂਡੇ ਧੋਣਾ, ਲੋਕਾਂ ਦਾ ਕੱਪ ਧੋਣਾ ਇੱਥੇ।
ਚਲੋ ਅਸੀਂ ਜੀ, ਨਾਮ ਕੀ ਹੈ ਤੁਹਾਡਾ?
ਨਾਮ ਵਿਜੇ ਠਾਕੁਰ ਹੈ।
ਕੀ ਗੱਲ ਹੋਈ ਹੈ?
ਬਾਈ, ਰਾਤ ਕੋਈ ਕਾਰ ਵਾਲਾ ਆ ਰਿਹਾ ਸੀ, ਉਹਨੇ ਨਸ਼ੇ 'ਚ ਸੀ, ਉਹਨੇ ਪਹਿਲੇ ਮੋਟਰਸਾਈਕਲ 'ਚ ਠੋਕਿਆ, ਇੱਕ ਦਾ ਲੱਤ ਟੁੱਟ ਗਿਆ, ਇੱਕ ਦਾ ਸਿਰ ਪਟ ਗਿਆ। ਉਹਦੇ ਬਾਅਦ ਉਹਨਾਂ ਨੇ ਮੇਰੇ ਰੇਹੜੀ 'ਚ ਠੋਕਤਾ। ਰੇਹੜੀ 'ਚ ਸਾਰਾ ਦੇਖ ਲਓ ਤੁਸੀਂ, ਆਹ ਸਾਰਾ ਭੰਨਤਾ, ਫਿਰ ਖੰਭੇ 'ਚ ਵੱਜਿਆ, ਖੰਭੇ 'ਚ ਵੱਜ ਕੇ ਗੱਡੀ ਖੜ ਗਿਆ। ਫਿਰ 100 ਨੰਬਰ 'ਚ ਫੋਨ ਕਰਕੇ ਉਹਨਾਂ ਨੇ ਉਹ ਹਸਪੀਟਲ 'ਚ ਭਰਤੀ ਕਰਵਾਇਆ। ਪੁਲਿਸ ਵਾਲੇ ਆਏ, ਗੱਡੀ ਲੈ ਕੇ ਗਏ ਆ। ਤਿੰਨ ਬੰਦੇ ਸੀਗੇ, ਦੋ ਬੰਦੇ ਭੱਜ ਗਏ, ਇੱਕ ਨੂੰ ਫੜ ਲਿਆ।
ਕਿੰਨੇ ਵਜੇ ਦੀ ਘਟਨਾ ਹੈ? ਕਾਹਦਾ ਕੰਮ ਸੀ ਤੇਰਾ?
ਮੇਰਾ ਚਾਹ ਦਾ ਕੰਮ ਆ, 2:30 ਵਜੇ ਰਾਤ ਦੀ ਗੱਲ ਹੈ। ਤੇ ਮੈਂ ਥਾਣੇ ਵੀ ਗਿਆ, ਮੈਂ ਰਿਪੋਰਟ ਵੀ ਲਿਖਾਇਆ। ਉਹ ਕਹਿੰਦੇ ਤੀਜੇ ਨੰਬਰ 'ਤੇ ਤੇਰਾ ਸੁਣਵਾਈ ਹੋਊਗਾ। ਮੈਂ ਪ੍ਰਸ਼ਾਸਨ ਨੂੰ ਪੁੱਛਦਾ ਕਿ 3 ਵਜੇ ਮੇਰਾ 3 ਨੰਬਰ 'ਤੇ ਮੇਰਾ ਕਿਉਂ ਹੋਊਗਾ? ਆਹ ਦੇਖ ਲਓ ਮੇਰਾ ਰੇੜੀ ਦਾ ਕੀ ਹਾਲ ਆ। ਮੈਂ ਕੱਲ ਰੋਟੀ ਕਮਾ ਕੇ ਕਿਵੇਂ ਖਾਊਗਾ? ਆਪਦੇ ਜਵਾਕ ਕਿਵੇਂ ਪਾਲੂੰਗਾ? ਮੇਰੇ ਵੀ ਦੋ ਜਵਾਕ ਆ।
ਅੱਛਾ, ਹੁਣ ਜੇ ਰਾਤ ਨੂੰ ਤੁਹਾਨੂੰ ਕਦੋਂ ਪਤਾ ਲੱਗਿਆ ਤੁਸੀਂ?
ਮੈਨੂੰ ਤੜਕੇ ਨਹੀਂ, ਤੜਕੇ ਮੈਨੂੰ ਕਿਸੇ ਰੇੜੀ ਵਾਲਾ, ਸਬਜ਼ੀ ਵਾਲਾ ਜਾਂਦਾ ਸੀ, ਉਹਨੇ ਫੋਨ ਕੀਤਾ ਕਿ ਠਾਕਰ ਤੇਰਾ ਰੇੜੀ ਟੁੱਟਿਆ ਪਿਆ। ਤੇ ਮੈਂ ਆ ਕੇ ਦੇਖਿਆ ਇੱਥੇ ਬੰਦੇ ਖੜੇ ਸੀਗੇ। ਉਹ ਕਹਿੰਦੇ 2:30 ਵਜੇ ਐਕਸੀਡੈਂਟ ਹੋਇਆ, ਤੁਹਾਡਾ ਰੇੜੀ ਤੋੜ ਗਿਆ।
ਰੇੜੀ ਤੇ ਹੋਰ ਵੀ ਸਮਾਨ ਸਮੂਨ ਸੀ?
ਸਮਾਨ ਸੀਗਾ, ਸਾਰੇ ਖੱਲਰ ਕੇ ਚੱਕ ਕੇ ਲੈ ਗਏ ਬਾਈ।
ਅੱਛਾ, ਉਹ ਮੋਟਰਸਾਈਕਲ ਵਾਲਾ ਉਹ ਕੌਣ ਸੀਗਾ?
ਮੋਟਰਸਾਈਕਲ ਉਹ ਖਰਾਬ ਆ ਜੀ।
ਹਾਂ, ਉਹ ਕਿਹਦਾ ਸੀ? ਜਿਹੜੇ ਬੰਦੇ ਨੇ
ਉਹ ਜਿਹੜੇ ਮੋਟਰਸਾਈਕਲ ਵਾਲੇ ਹੈਗੇ ਆ, ਉਹਨਾਂ ਨੇ ਹਸਪੀਟਲ 'ਚ ਭਰਤੀ ਕਰਾ ਰੱਖਿਆ ਇੱਧਰ ਇਹ ਤਿੰਨ ਕੋਣੀ 'ਚ ਕੋਈ ਗੁਰੂ ਨਾਨਕ ਹਸਪੀਟਲ ਆ।
ਕੀ ਹੋਇਆ ਉਹਦੇ?
ਉਹਦਾ ਇੱਕ ਪੱਟ ਟੁੱਟ ਗਿਆ, ਇੱਕ ਦਾ ਸਿਰ ਪੱਟਿਆ ਪਿਆ। ਉਹ ਉਧਰ ਦੇਖ ਲਓ ਤੁਸੀਂ, ਬਲੱਡ ਵੀ ਪਿਆ।
ਅੱਛਾ।
ਠੀਕ ਹੈ।
ਇਹ ਰਾਤ ਕਿਹਨੇ ਮਾਰੀ, ਕਿਹਨੇ ਤੁਹਾਡੀ ਰੇੜੀ?
ਮਾਰੀ ਆ ਕਾਰ ਵਾਲੇ ਨੇ।
ਕਾਰ ਵਾਲੇ?
ਕਾਰ ਵਾਲੇ ਨੇ।
ਮੋਟਰਸਾਈਕਲ ਇੱਥੇ ਖੜਾ ਸੀ?
ਮੋਟਰਸਾਈਕਲ ਆ ਰਿਹਾ ਸੀ।
ਆ ਰਿਹਾ ਸੀ।
ਹਾਂ, ਉਹ ਟੱਪ ਰਿਹਾ ਸੀ ਕਿਤੇ ਤੇ ਉਹ ਬਹੁਤ ਜ਼ਿਆਦਾ ਤੇਜ਼ ਸੀ, 100 ਦੇ ਸਪੀਡ 'ਚ ਸੀ ਤੇ ਉਹਨੇ ਨਸ਼ਾ ਕਰ ਰੱਖਿਆ ਸੀ, ਦਾਰੂ ਪੀ ਰੱਖਿਆ ਸੀ।
ਹੁਣ ਪੁਲਿਸ ਕੀ ਕਹਿੰਦੀ ਹੈ?
ਪੁਲਿਸ, ਮੈਂ ਤਾਂ ਆਪਦਾ ਰਿਪੋਰਟ ਲਿਖਾਉਣ ਗਿਆ, ਆਪਦੇ ਰੇੜੀ ਪਿੱਛੇ ਲਿਖਾਉਣ ਗਿਆ ਕਿ ਭਾਈ ਮੇਰਾ ਜਿਹੜਾ ਨੁਕਸਾਨ ਹੋਇਆ ਉਹ ਮੈਨੂੰ ਤਾਂ ਚਾਹੀਦੀ ਹੈ। ਮੈਂ ਕਿੱਥੋਂ ਇਕੱਠਾ ਕਰੂੰਗਾ ਯਾਰ?
ਕਿੰਨੇ ਦਾ ਨੁਕਸਾਨ ਹੋ ਗਿਆ?
ਮੇਰਾ 20,000 ਦਾ ਨੁਕਸਾਨ ਹੋ ਗਿਆ। ਪੁਲਿਸ ਕਹਿੰਦੇ ਆ ਕਿ ਤੇਰਾ ਤੀਜਾ ਨੰਬਰ ਆਊਗਾ।
ਤੀਜਾ ਕਿਵੇਂ?
ਉਹ ਕਹਿੰਦੇ ਪਹਿਲੇ ਮੈਂ ਮੋਟਰਸਾਈਕਲ ਵਾਲੇ ਦਾ ਸੁਣੂੰਗਾ, ਫਿਰ ਕਾਰ ਵਾਲੇ ਦਾ ਸੁਣੂੰਗਾ, ਫਿਰ ਮੈਂ ਤੇਰਾ ਸੁਣੂੰਗਾ। ਇਹ ਯਾਰ ਕਿਹੜਾ ਇਨਸਾਫ ਹੈ? ਕਾਹਦਾ ਇਨਸਾਫ ਹੈ ਯਾਰ? ਆਹ ਦੇਖੋ ਤੁਸੀਂ ਇੱਧਰ ਇੱਕ ਵਾਰ ਦਿਖਾਓ।
ਅੱਛਾ, ਕਿੰਨੇ ਟਾਈਮ ਤੋਂ ਤੁਸੀਂ ਇੱਥੇ ਕੰਮ ਕਰ ਰਹੇ ਹੋ?
ਇੱਥੇ ਮੈਂ ਵੀਰੇ 35 ਸਾਲ ਤੋਂ ਆ।
35 ਸਾਲ?
ਹਾਂ।
ਕਾਹਦਾ, ਚਾਹ ਦਾ ਕੰਮ?
ਚਾਹ ਦਾ ਕੰਮ ਕਰਦਾ। ਪਹਿਲੇ ਮੈਂ ਨਾਈ ਦਾ ਕੰਮ ਕਰਦਾ ਸੀ, ਨਾਈ ਦਾ ਅੱਡਾ ਲਾਉਂਦਾ ਸੀ, ਫਿਰ ਮੈਂ ਚਾਹ ਦਾ ਅੱਡਾ ਲਾਉਣਾ। ਮੇਰੀ ਜਨਾਨੀ ਇੱਥੇ ਖੜਦੀ ਆ, ਮੈਂ ਈ ਰਿਕਸ਼ਾ ਚਲਾਉਣਾ। ਮੈਂ ਆਪਦਾ ਜਵਾਕ ਪਾਲਦਾ।
ਹੁਣ ਕੀ ਮੰਗ ਕੀ ਹੈ?
ਮੰਗ ਮੇਰਾ ਕਿ ਜਿਹੜਾ ਮੇਰਾ ਨੁਕਸਾਨ ਹੋਇਆ ਉਹ ਮੈਨੂੰ ਦਵਾ ਦਿਓ।
ਠੀਕ।
ਬਸ ਆਹੀ ਨੁਕਸਾਨ।
ਹਾਂ ਸਰ, ਕੀ ਨਾਮ ਹੈ ਜੀ, ਕਿਹੜਾ ਥਾਣਾ?
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ।
ਇੱਕ ਵੀਡੀਓ ਵਾਇਰਲ ਹੋਈ ਆ ਤੇ ਉਸ ਵਿਅਕਤੀ ਵੱਲੋਂ ਆਰੋਪ ਲਾਏ ਜਾ ਰਹੇ ਆ ਵੱਖ-ਵੱਖ ਤਰ੍ਹਾਂ ਦੇ ਪੁਲਿਸ ਤੇ।
ਹਾਂਜੀ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੀ ਕਿ ਇੱਕ ਵੈਂਡਰ ਹੈਗਾ ਜਿਹੜਾ ਰੇਹੜੀ ਵਾਲਾ ਕਹਿ ਰਿਹਾ ਵੀ ਜਿਹੜਾ ਹੈਗਾ ਨਸ਼ੇ ਸੰਬੰਧੀ ਤੇ ਹੋਰ ਗੱਲਾਂ ਕਹਿ ਰਿਹਾ। ਉਸ ਸੰਬੰਧੀ ਮੈਂ ਦੱਸਣਾ ਚਾਹੁੰਦਾ ਕਿ ਪਰਸੋਂ ਜਿਹੜਾ ਹੈਗਾ ਪਰਸੋਂ ਤੇ ਕੱਲ੍ਹ ਦੀ ਰਾਤ ਦਰਮਿਆਨੀ ਰਾਤ ਨੂੰ ਜਿਹੜਾ ਇੱਕ ਕਾਰ ਤੇ ਮੋਟਰਸਾਈਕਲ ਦਾ ਜਿਹੜਾ ਘੋੜਾ ਚੌਂਕ ਹੈ ਬਠਿੰਡੇ, ਉੱਥੇ ਜਿਹੜਾ ਇੱਕ ਐਕਸੀਡੈਂਟ ਹੋਇਆ ਸੀ, ਜਿਸ ਦੌਰਾਨ ਜਿਹੜਾ ਜਦੋਂ ਕਾਰ ਮੋਟਰਸਾਈਕਲ ਵਿੱਚ ਵੱਜੀ ਤੇ ਡਿਸਬੈਲੈਂਸ ਹੋ ਕੇ ਸਾਈਡ ਤੇ ਇੱਕ ਰੇਹੜੀ ਖੜੀ ਸੀ, ਉਹਦੇ 'ਚ ਵੱਜੀ ਤੇ ਉਹ ਰੇਹੜੀ ਦਾ ਵੀ ਜਿਹੜਾ ਹੈਗਾ ਉਹ 'ਚ ਨੁਕਸਾਨ ਹੋਇਆ, ਜਿਸ ਵਿੱਚ ਹਰਕੀਰਤ ਸਿੰਘ ਤੇ ਸਮਿਤ ਬਿਸ਼ਨੋਈ ਸੀ ਜਿਹੜਾ ਮੋਟਰਸਾਈਕਲ ਚਾਲਕ ਸੀਗੇ, ਉਹ ਦੋਵੇਂ ਇੰਜਰਡ ਆ ਤੇ ਹਸਪੀਟਲ 'ਚ ਦਾਖਲ ਹਨ। ਤੇ ਕਾਰ ਵਿੱਚ ਜਿਹੜੇ ਤਿੰਨ ਵਿਅਕਤੀ ਸੀ ਉਹਨਾਂ ਦੀ ਅਸੀਂ ਪਛਾਣ ਕਰ ਲਈ ਹੈ, ਗੋਲਡੀ ਸਡਾਣਾ, ਕੌਸ਼ਲ ਠਕਰਾਲ ਤੇ ਸ਼ਿਵਮ। ਇਹ 'ਚ ਜਿਹੜਾ ਗੋਲਡੀ ਸਡਾਣਾ ਇਹ ਬਠਿੰਡਾ ਦਾ ਰਹਿਣ ਵਾਲੇ ਤੇ ਬਾਕੀ ਦੋ ਵਿਅਕਤੀ ਆ ਜਿਹੜੇ ਉਹ ਮਲੋਟ ਦੇ ਰਹਿਣ ਵਾਲੇ। ਤੇ ਇਸ ਸੰਬੰਧ ਵਿੱਚ ਜਿਹੜਾ ਹੈਗਾ ਇਹ ਇੱਕ ਘੋੜੇ ਵਾਲੇ ਚੌਂਕ ਤੇ ਇੱਕ ਐਕਸੀਡੈਂਟ ਹੋਇਆ ਸੀ, ਹੋਰ ਇਹ ਤੋਂ ਬਿਨਾਂ ਕੋਈ ਉੱਥੇ ਕੋਈ ਮੈਟਰ ਨਹੀਂ ਹੋਇਆ। ਤੇ ਇਸ ਸੰਬੰਧੀ ਜਿਹੜੇ ਹਸਪੀਟਲਾਈਜ਼ਡ ਵਿਅਕਤੀ ਹੈਗੇ ਆ ਤੇ ਜੋ ਰੇਹੜੀ ਵਾਲੇ ਵਿਅਕਤੀ ਵੱਲੋਂ ਜੋ ਕੰਪਲੇਂਟ ਦਿੱਤੀ ਆ ਉਹਦੇ ਬਿਹਾਫ ਤੇ ਜੋ ਕਾਨੂੰਨ ਅਨੁਸਾਰ ਬਣਦੀ ਹੈਗੀ ਆ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।